ਅਸੀਂ ਜਿਹੜੀ ਸ਼ੋਭਾ ਯਾਤਰਾ ਮਦਰ ਪ੍ਰਾਈਡ ਸਕੂਲ ਦੇ ਲਾਗੋਂ ਇਹ ਕੱਢੀ ਆ ਤੇ ਜਿਹੜੀ ਤਾਰਾਗੜ੍ਹ ਤੋਂ ਮੋੜ ਤੋਂ ਹੁੰਦੀ ਹੋਈ ਸਿਨੇਮਾ ਰੋਡ ਤੋਂ ਜਾਂਦੇ ਹੋਏ ਮੱਛੀ ਮਾਰਕੀਟ ਵਿੱਚ ਹੋ ਕੇ ਫਿਰ ਉਸੇ ਹੀ ਥਾਂ ਤੇ ਜਾ ਕੇ ਖਤਮ ਹੋਵੇਗੀ। ਇਹਦਾ ਇਹ ਹੈ ਕਿ ਅਸੀਂ ਪਿਆਰ ਦਾ ਸੰਦੇਸ਼ਾ ਦੇਣ ਜਾ ਰਹੇ ਹਾਂ ਕਿ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਜਨਮ ਦਿਹਾੜਾ ਇੱਕ ਅਦਭੁਤ ਜਨਮ ਦਿਹਾੜਾ ਸੀ। ਉਹ ਕੁਆਰੀ ਦੇ ਪੇਟੋਂ ਪੈਦਾ ਹੋਇਆ, ਜਿਹੜਾ ਇੱਕ ਅਦਭੁਤ ਗੱਲ ਸੀਗੀ ਅਤੇ ਉਹ ਸਾਡੇ ਲਈ ਸਾਡੇ ਪਾਪਾਂ ਨੂੰ ਮਿਟਾਉਣ ਲਈ ਆਇਆ ਅਤੇ ਉਹੀ ਸੰਦੇਸ਼ ਅੱਜ ਸਾਰੀ ਦੀਨਾਨਗਰ ਵਾਸੀਆਂ ਨੂੰ ਦੇਵਾਂਗੇ, ਇਹ ਵਧਾਈ ਦੇਵਾਂਗੇ ਕਿ ਇਹ ਦਿਹਾੜਾ ਇਕੱਲਾ ਸਾਡਾ ਨਹੀਂ ਹੈ, ਇਹ ਸਭ ਦਾ ਸਾਂਝਾ ਹੈ। ਇਹ ਤਾਂ ਇਕੱਲਾ ਇੰਡੀਆ ਇੰਡੀਆ 'ਚ ਨਹੀਂ ਹੈ, ਇਹ ਵਰਲਡ ਦਾ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ।
ਤੋ ਸਾਰਿਆਂ ਨੂੰ ਜੈ ਮਸੀਹ ਦੀ। ਤੋ ਸਭ ਤੋਂ ਪਹਿਲੇ ਅਸੀਂ ਜੀਵਤ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਤੋ ਜੋ ਦੀਨਾ ਨਗਰ ਦੇ ਵਿੱਚ ਅੱਜ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ, ਤੋ ਜੋ ਕ੍ਰਿਸਮਸ ਦਾ ਦਿਹਾੜਾ ਹੈ, ਇਹ ਪੂਰੇ ਵਰਲਡ ਦੇ ਅੰਦਰ ਜਿਹੜਾ ਮਨਾਇਆ ਜਾਂਦਾ ਹੈ। ਤੋ ਦੀਨਾ ਨਗਰ ਜੋ mother pride school back side ਕਬਰਸਤਾਨ ਹੈ, ਤੋ ਉਸ ਜਗ੍ਹਾ ਤੋਂ ਅਸੀਂ ਇਹ ਸ਼ੋਭਾ ਯਾਤਰਾ ਨੂੰ ਸ਼ੁਰੂ ਕਰਦੇ ਹਾਂ। ਤੋ ਦੀਨਾ ਨਗਰ ਦੇ ਵਿੱਚੋਂ ਦੀ ਹੁੰਦੀ ਹੋਈ ਫਿਰ ਆਪਣੇ ਉਸੇ ਜਗ੍ਹਾ ਦੇ ਉੱਪਰ ਇਹ ਸਮਾਪਤੀ ਕੀਤੀ ਜਾਏਗੀ। ਤੋ ਇਹਦੇ ਵਿੱਚ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ, ਕਿਉਂਕਿ ਬਾਈਬਲ ਦੇ ਅੰਦਰ ਲਿਖਿਆ ਹੈ ਕਿ ਦੇਖੋ, ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਹੈ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਜੋ ਉਹ ਤੇ ਵਿਸ਼ਵਾਸ ਕਰੇਗਾ ਉਹ ਬਚਾਇਆ ਜਾਏਗਾ।
ਸੋ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਜੈ ਮਸੀਹ ਦੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ ਆਖਦਾ ਹਾਂ। ਸੋ ਜਿਹੜਾ ਅੱਜ ਦਾ ਦਿਨ ਆ, ਇਹ ਜਿਹੜਾ ਸ਼ੁਭ ਦਿਹਾੜਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਾ ਮਨਾਇਆ ਜਾ ਰਿਹਾ, ਪੂਰੇ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਸੋ ਮਸੀਹ ਸਮਾਜ ਪੂਰੇ ਸ਼ਹਿਰ ਦਾ ਅਤੇ ਜਿੰਨੇ ਵੀ ਲੋਕ ਇਸ ਮੀਡੀਆ ਰਾਹੀਂ ਗੱਲਬਾਤ ਸੁਣਦੇ ਆ, ਅਸੀਂ ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ।